Punjab B J P ਨੇ ਕਲੇਮ ਕੀਤਾ ਹੈ ਕਿ ਉਹ ਪੰਜਾਬ ਦੀਆਂ ਇੱਕ ਸੌ ਸਤਾਰਾਂ ਸੀਟਾਂ ਜਿਹੜੀਆਂ ਹੈਗੀਆਂ, ਉੱਥੇ ਕੈਂਡੀਡੇਟ ਉਤਾਰਨਗੇ, ਕਿਉਂਕਿ ਹੁਣ ਜਿਹੜਾ ਉਹਨਾਂ ਦਾ ਅਲਾਈ ਪਾਰਟਨਰ ਸੀਗਾ ਸ਼੍ਰੋਮਣੀ ਅਕਾਲੀ ਦਲ, ਉਹ ਐਨਡੀਏ ਤੇ ਬਾਹਰ ਆ ਗਏ ਨੇ। ਪਰ ਦੂਜੇ ਪਾਸੇ ਕਿਸਾਨ ਅੰਦੋਲਨ ਵੀ ਚੱਲਿਆ ਹੈ ਖੇਤੀ ਬਿੱਲਾਂ ਦੇ ਖਿਲਾਫ ਤੇ ਬੀਜੇਪੀ ਦੇ ਲੀਡਰਸ ਨੂੰ ਕਿਸਾਨਾਂ ਦੇ ਪ੍ਰੋਟੈਸਟ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਤੇ ਇਹਨਾਂ ਹਾਲਾਤਾਂ ਦੇ ਵਿੱਚ ਪਾਰਟੀ ਕਿੱਦਾਂ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਇੱਕ ਵੱਡੀ ਫੋਰਸ ਦੇ ਵਿੱਚ ਐਸਟੈਬਲਿਸ਼ ਕਰੇਗੀ ਤੇ ਕੀ ਉਹਨਾਂ ਦੀ ਤਿਆਰੀ ਰਹੇਗੀ? ਸਾਡੇ ਨਾਲ ਗੱਲ ਕਰਨ ਵਾਸਤੇ ਨੇ former minister, union minister Vijay Sampla ji. Sampla ji, ਇੱਕ ਪਾਸੇ ਤਾਂ ਕਿਸਾਨਾਂ ਦਾ ਅੰਦੋਲਨ ਚੱਲਿਆ ਹੈਗਾ ਤੇ ਉਸ ਦੇ ਵਿੱਚ ਬੀਜੇਪੀ ਲੀਡਰਸ ਨੂੰ ਵੀ ਉਹ ਕੀਤਾ ਜਾ ਰਿਹਾ, ਟਾਰਗੇਟ ਕੀਤਾ ਜਾ ਰਿਹਾ, ਖਾਸ ਕਰ ਵਿਰੋਧ ਕੀਤਾ ਜਾ ਰਿਹਾ ਉਹਨਾਂ ਦਾ, ਤੇ ਦੂਜੇ ਪਾਸੇ ਬੀਜੇਪੀ ਆਪਣੀ ਤਿਆਰੀ ਕਰ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਵੱਡੀ ਫੋਰਸ ਬਣ ਕੇ ਉੱਭਰਾਂਗੇ। ਇਹ ਕਿੱਦਾਂ ਹੋਏਗਾ ਇਸ ਸਿਚੁਏਸ਼ਨ ਦੇ ਵਿੱਚ?
ਅਸੀਂ ਵੱਡੀ ਫੋਰਸ ਬਣ ਕੇ ਇਸ ਕਰਕੇ ਇਸ ਦੇ ਨਾਲ ਵੀ ਅਸੀਂ ਦਾਅਵਾ ਕਰ ਸਕਦੇ ਹਾਂ, ਕਿਉਂਕਿ ਅੱਜ ਜਿੰਨੀਆਂ ਵੀ ਤਕੜੀਆਂ ਤੋਂ ਤਕੜੀਆਂ ਪਾਰਟੀਆਂ, ਉਹ ਸਾਰੀਆਂ ਹੀ ਉਹ ਸਾਰੀਆਂ ਹੀ ਜਿਹੜੀਆਂ ਅੱਜ ਬੀਜੇਪੀ ਨੂੰ ਟਾਰਗੇਟ ਕਰਦੀਆਂ। ਕਾਰਨ ਕਾਰਨ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਅਗਰ ਕੋਈ ਢਾਹ ਲਾ ਸਕਦਾ ਹੈ ਤਾਂ ਬੀਜੇਪੀ ਹੈ। ਪਹਿਲੀ ਗੱਲ ਤਾਂ ਇੱਥੇ ਹੈ। ਦੂਸਰਾ, ਜਿਹੜਾ ਇੱਕ ਸੌ ਸਤਾਰਾਂ ਦੇ ਉੱਤੇ ਅਸੀਂ ਕਲੇਮ ਕਰਨਾ, ਕਿਉਂਕਿ ਅਸੀਂ ਦੇਖ ਰਹੇ ਹਾਂ ਅੱਜ ਸਾਡਾ ਟ੍ਰੇਨਿੰਗ ਕੈਂਪ ਵੀ ਅੱਜ ਚੰਡੀਗੜ੍ਹ ਚ ਲਾਇਆ। ਉਹਦਾ ਟ੍ਰੇਨਿੰਗ ਕੈਂਪ ਦਾ ਮਤਲਬ ਹੀ ਇਹ ਹੈ ਕਿ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਅਸੀਂ ਵੀ ਚਾਹੁੰਦੇ ਸੀ ਕਿ ਜਿਹੜਾ ਆ ਕਿ ਆਪਣਾ ਪੰਜਾਬ, ਜਿਹੜਾ ਪੰਜਾਬ ਦੇ ਹਾਲਾਤ ਠੀਕ ਹੋਣ ਤੇ ਅਸੀਂ ਗੱਲਬਾਤ ਸ਼ੁਰੂ ਕਰੀਏ, ਪਰ ਉਸ ਦੌਰਾਨ ਦੇ ਵਿੱਚ ਕਾਂਗਰਸ ਜਾਂ ਦੂਸਰੀਆਂ ਸਾਰੀਆਂ ਪਾਰਟੀਆਂ ਨੇ ਇੱਕ ਕੁਪ੍ਰਚਾਰ, ਝੂਠਾ ਪ੍ਰਚਾਰ ਬਹੁਤ ਕੀਤਾ ਹੈ, ਚਾਹੇ ਉਹ ਕਿਸਾਨਾਂ ਪ੍ਰਤੀ, ਚਾਹੇ ਐਸੀਆਂ ਪ੍ਰਤੀ, ਚਾਹੇ ਵਪਾਰੀਆਂ ਪ੍ਰਤੀ, ਹਰ ਪਾਸੇ ਝੂਠਾ ਪ੍ਰਚਾਰ ਕੀਤਾ। ਔਰ ਅੱਜ ਜਿਹੜੀ ਟ੍ਰੇਨਿੰਗ ਕੈਂਪ, ਇਹ ਉਹਨਾਂ ਝੂਠੇ ਪ੍ਰਚਾਰਾਂ ਦਾ ਮੁਕਾਬਲਾ ਕਰਨ ਲਈ, ਆਪਣੇ ਕਾਰਜਕਰਤਾ ਨੂੰ ਉਹਨਾਂ ਦੇ ਜਵਾਬ ਦੇਣ ਦੇ ਲਈ ਔਰ ਹਰ ਗੱਲ ਦਾ ਜਵਾਬ ਜਿਹੜਾ ਤਿਆਰ ਕਰਨ ਦੇ ਲਈ ਇਹ ਅੱਜ ਦੀ ਜਿਹੜੀ ਬੈਠਕ ਸੀ। ਔਰ ਹੁਣ ਤੋਂ ਅਸੀਂ ਅੱਜ ਮੰਨ ਲਓ ਸ਼ੁਰੂ ਕਰ ਰਹੇ ਕਿ ਜਲਦੀ ਇਹ ਪੂਰਾ ਦਸੰਬਰ ਮਹੀਨਾ ਜਿਹੜਾ ਆ, ਇਹ ਕੁਪ੍ਰਚਾਰ ਦਾ ਮੁਕਾਬਲਾ ਕਰਨ ਲਈ ਪਹਿਲਾਂ ਅਸੀਂ ਕਾਰਜਕਰਤਾ ਨੂੰ ਤਿਆਰ ਕਰਾਂਗੇ, ਔਰ ਕਾਰਜਕਰਤਾ ਜਦੋਂ ਤਿਆਰ ਹੋ ਗਿਆ ਤੇ ਇਸ ਸਾਰੀ ਹਰ ਜਿਹੜੀ ਬੁਰਾਈ ਦਾ ਉਹਦਾ ਮੂੰਹ ਤੋੜ ਜਵਾਬ ਵੀ ਦੇਵਾਂਗੇ। ਔਰ ਭਾਰਤੀ ਜਨਤਾ ਪਾਰਟੀ ਕੀ ਕਰ ਰਹੀ ਹੈ, ਕੀ ਕੀਤਾ, ਔਰ ਚਾਹੇ ਅਕਾਲੀ ਦਲ ਦੇ ਟਾਈਮ ਦੇ ਉੱਤੇ ਅਸੀਂ ਕੀ ਕੀ ਕੀਤਾ ਪੰਜਾਬ ਦੇ ਲਈ, ਔਰ ਅੱਜ ਦੇ ਸੰਦਰਭ 'ਚ ਕੀ ਕੀਤਾ, ਔਰ ਪਹਿਲਾਂ ਅਸੀਂ ਕੀ ਕੀ ਕੀਤਾ, ਉਹ ਸਾਰੀਆਂ ਚੀਜ਼ਾਂ ਅਸੀਂ ਜਿਹੜੀਆਂ ਜਨਤਾ ਦੇ ਸਾਹਮਣੇ ਲੈ ਕੇ ਜਾਵਾਂਗੇ ਔਰ ਇਹਨਾਂ ਦੇ ਝੂਠ ਨੂੰ ਜਿਹੜਾ ਆ ਉਹ ਨੰਗਿਆਂ ਵੀ ਕਰਾਂਗੇ।
ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਬੀਜੇਪੀ ਆਫਿਸ ਦੇ ਬਾਹਰ ਵੀ ਕਰ ਰਹੇ ਨੇ, ਕਈ ਜਗ੍ਹਾ ਤੇ ਲੀਡਰਸ ਦਾ ਘਿਰਾਵ ਵੀ ਕਰ ਰਹੇ ਨੇ। ਪਾਰਟੀ ਪ੍ਰਧਾਨ ਜਿਹੜੇ ਹੈਗੇ ਉਹਨਾਂ ਤੇ ਵੀ ਇੱਕ, ਉਹਨਾਂ ਦੇ ਵਹੀਕਲਸ ਤੇ ਉਹਨਾਂ ਤੇ ਵੀ ਇੱਕ ਅਟੈਕ ਹੋ ਗਿਆ ਸੀਗਾ ਇਹ ਇਲਜ਼ਾਮ ਲਗਾਇਆ ਜਾਂਦਾ ਕਿ ਕਿਸਾਨਾਂ ਨੇ ਕੀਤਾ ਹੈਗਾ, ਹਾਲਾਂਕਿ ਬੀਜੇਪੀ ਦੇ ਪ੍ਰਧਾਨ ਜੀ ਨੇ ਕਿਹਾ ਹੈ ਕਿ ਇਹ ਪੋਲੀਟੀਕਲ ਉਹ ਸੀਗਾ, ਸ਼ਰਾਰਤੀ ਅਨਸਰਾਂ ਦਾ ਸੀਗਾ। ਇਸ ਹਾਲਾਤ 'ਚ ਕਿੱਦਾਂ ਇਹ ਸਾਰਾ ਕੁਝ ਪੋਸੀਬਲ ਹੋਏਗਾ?
ਦੇਖੋ, ਇਹ ਮੈਂ ਪਹਿਲਾਂ ਹੀ ਕਿਹਾ ਕਿ ਇਹ ਕੁਪ੍ਰਚਾਰ ਹੈ ਔਰ ਔਰ ਇਹ ਦਬਾ ਕੇ ਕੋਸ਼ਿਸ਼ ਕੀਤੀ ਗਈ ਹੈ, ਚਾਹੇ ਉਹ ਪ੍ਰਧਾਨ ਜੀ ਦੀ ਗੱਡੀ ਦੇ ਹਮਲਾ ਕਰੋ ਜਾਂ ਬਾਕੀਆਂ ਦੇ ਉੱਤੇ ਘਰਾਂ ਤੇ ਬੈਠੇ ਨੇ। ਸਾਡੇ ਪੁਨੀਆ ਜੀ ਖੜੇ ਨੇ ਇਸ ਵੇਲੇ ਬੈਠੇ, ਇਹਨਾਂ ਦੇ ਡੇਢ ਮਹੀਨੇ ਦੋ ਮਹੀਨੇ ਤੋਂ ਇਹਨਾਂ ਦੇ ਘਰ ਮੂਹਰੇ ਬੈਠੇ ਔਰ ਬਹੁਤ ਸਾਰੇ ਕਾਰਜਕਰਤਾਵਾਂ ਦੇ ਘਰਾਂ ਦੇ ਅੱਗੇ ਬੈਠੇ ਆ। ਹੁਣ ਜੇ ਹੱਲ ਹੋਣਾ ਹੋਵੇ ਤਾਂ ਸਾਰਿਆਂ ਨੂੰ ਪਤਾ ਕਿ ਇਹਨਾਂ ਦੇ ਘਰਾਂ ਦੇ ਉੱਤੇ ਬੈਠ ਕੇ ਹੱਲ ਨਹੀਂ ਹੋ ਸਕਣਾ। ਉਹ ਕੁਪ੍ਰਚਾਰ ਦਾ ਹਿੱਸਾ ਆ, ਉਹ ਪਾਰਟੀਆਂ ਦੇ ਇੱਕ ਕੋਝੀ ਰਾਜਨੀਤੀ, ਹਲਕੀ ਰਾਜਨੀਤੀ ਦਾ ਹਿੱਸਾ ਆ, ਜਿਹੜੇ ਜਿਹੜੀ ਕਿਸਾਨਾਂ ਦੇ ਲਿਬਾਸ ਦੇ ਵਿੱਚ ਉਹਨਾਂ ਨੇ ਬਿਠਾਏ ਆ। ਹੈ ਹਕੀਕਤ ਦੇ ਵਿੱਚ ਜਾਂ ਤਾਂ ਕਮਿਊਨਿਸਟ ਪਾਰਟੀ ਦੇ ਲੋਕ ਨੇ, ਜਾਂ ਅਕਾਲੀ ਦਲ ਦੇ ਪਾਰਟੀ ਦੇ ਨੇ, ਜਾਂ ਕਾਂਗਰਸ ਦੇ ਨੇ। ਮੇਨ ਮੁੱਖ ਰੂਪ 'ਚ ਕਾਂਗਰਸ ਦੇ ਸਾਰੀ ਜਗ੍ਹਾ ਕਾਰਜਕਰਤਾ। ਸਾਡਾ ਵੀ ਜਿੰਨੀ ਜਗ੍ਹਾ ਘਿਰਾਓ ਹੋਇਆ, ਸਾਰੀ ਜਗ੍ਹਾ ਕਾਰਜਕਰਤਾ ਜਿਹੜੇ ਸੀ ਉਹ ਕਾਂਗਰਸ ਦੇ ਕਾਰਜਕਰਤਾ ਸੀਗੇ। ਸੋ ਇਸ ਕਰਕੇ ਕਿਸਾਨਾਂ ਦਾ ਝੰਡਾ ਉਹਨਾਂ ਦੇ ਹੱਥ 'ਚ ਉਹ ਫੜੇ ਨੇ ਔਰ ਉਹਨਾਂ ਦੱਸਣਾ ਚਾਹੁੰਦੇ ਕਿ ਜ਼ਮੀਨ ਅਸੀਂ ਕਿਸਾਨ, ਕਿਸਾਨ ਨੂੰ ਤਾਂ ਸਾਡੇ ਬੀਜੇਪੀ ਦੇ ਵਿੱਚ ਵੀ ਹਜ਼ਾਰਾਂ ਕਿਸਾਨ ਨੇ, ਸਾਡੇ ਪੁਨੀਆ ਜੀ ਵੀ ਕਿਸਾਨ ਨੇ। ਕਿਸਾਨ ਹੋਣਾ ਅਲੱਗ ਚੀਜ਼ ਆ, ਜਿਹੜਾ ਕੁਪ੍ਰਚਾਰ ਦਾ ਹਿੱਸਾ ਹੋਣਾ ਉਹ ਅਲੱਗ ਚੀਜ਼ ਆ। ਔਰ ਇਹ ਸਾਰੀਆਂ ਚੀਜ਼ਾਂ ਦਾ ਹੀ ਜਵਾਬ ਦੇਣ ਦੇ ਲਈ ਅੱਜ ਦੀ ਜਿਹੜੀ ਟ੍ਰੇਨਿੰਗ ਕੈਂਪ ਸੀਗਾ।
ਪਰ ਪਾਰਟੀ ਦੇ ਕਾਫੀ ਲੀਡਰਸ ਰੀਸੈਂਟਲੀ ਛੱਡ ਕੇ ਗਏ ਨੇ। ਤੁਹਾਡੇ ਜਨਰਲ ਸੈਕਟਰੀ ਸੀਗੇ ਕੰਗ ਸਾਹਿਬ, ਤੁਹਾਡੇ ਕਿਸਾਨ ਯੂਨੀਅਨ ਕਿਸਾਨ ਵਿੰਗ ਜਿਹੜਾ ਹੈਗਾ ਉਹਦੇ ਪ੍ਰੈਜ਼ੀਡੈਂਟ ਜਿਹੜੇ ਸੀਗੇ ਉਹ ਛੱਡ ਗਏ, ਤੇ ਕੀਮਤੀ ਭਗਤ ਜੀ ਛੱਡ ਗਏ, ਅਕਾਲੀ ਦਲ 'ਚ ਚਲੇ ਗਏ। ਇਹੋ ਜਿਹੀ ਸਿਚੁਏਸ਼ਨ 'ਚ ਕਿੱਦਾਂ ਸਾਰਾ ਕੁਝ ਹੋਏਗਾ?
ਦੇਖੋ, ਸਾਰੇ ਮੈਂ ਪਹਿਲਾਂ ਕਿਹਾ ਕਿ ਉਹ ਸਾਰੇ ਕੁਪ੍ਰਚਾਰ ਦਾ, ਝੂਠੇ ਪ੍ਰਚਾਰ ਦਾ ਹਿੱਸਾ ਸੀ। ਬਹੁਤ ਸਾਰੇ ਜਿਹੜੇ ਸਹੀ ਜਾਣਕਾਰੀ ਰੱਖਦੇ ਸੀ ਉਹਨਾਂ ਨੇ ਉਹਦਾ ਮੁਕਾਬਲਾ ਵੀ ਕੀਤਾ, ਜਿਹੜੇ ਸਹੀ ਜਾਣਕਾਰੀ ਨਹੀਂ ਰੱਖਦੇ ਸੀ, ਅਫਸਰਵਾਦੀ ਸੀ, ਉਹਨਾਂ ਨੇ ਆਪਣੇ ਆਪ ਨੂੰ ਮੌਕਾ ਉਹਨਾਂ ਨੂੰ ਸੰਭਾਲ ਨਹੀਂ ਪਾਇਆ, ਛੱਡ ਕੇ ਚਲੇ ਗਏ। ਅਸੀਂ ਕਿਸੇ ਦੇ ਉੱਤੇ ਕਿਸੇ ਨੂੰ ਰੋਕ ਵੀ ਨਹੀਂ ਸਕਦੇ, ਹਰੇਕ ਦਾ ਆਪਣਾ ਅਧਿਕਾਰ ਹੈ। ਪਰ ਜਿਹਨੇ ਵੀ ਹੈ, ਸਾਨੂੰ ਇੰਨਾ ਪਤਾ ਹੈ ਕਿ ਜਿੰਨੇ ਅਸੀਂ ਬੈਠੇ ਹਾਂ ਉਹ ਬਹੁਤ ਵੱਡੀ ਤਾਕਤ ਆ, ਇਹ ਛੋਟੀ ਮੋਟੀ ਤਾਕਤ ਨਹੀਂ ਹੈ। ਔਰ ਜਿਹਦੇ ਤੋਂ ਪੂਰਾ ਜਿਹੜਾ ਹਰ ਪਾਰਟੀ ਜਿਹੜੀ ਘਬਰਾਈ ਆ, ਪੰਜਾਬ ਸਰਕਾਰ ਨੂੰ ਤਾਂ ਹੱਥਾਂ ਪੈਰਾਂ ਦੀਆਂ ਪਈਆਂ, ਉਹ ਹਰ ਗੱਲ ਨਾਲ ਬੀਜੇਪੀ ਨੂੰ ਕੋਟ ਕਰਦੇ। ਅਕਾਲੀ ਦਲ ਆ, ਵੱਡੀਆਂ ਪਾਰਟੀਆਂ ਤਾਂ ਇਹੀ ਨੇ, ਅਕਾਲੀ ਦਲ ਵੀ ਆ, ਉਹ ਵੀ ਬੀਜੇਪੀ ਨੂੰ ਕੋਟ ਕਰਦੀ, ਆਮ ਆਦਮੀ ਪਾਰਟੀ ਵੀ, ਜਿਹੜੀ ਈਵਨ ਸਾਰੀਆਂ ਪਾਰਟੀਆਂ ਅੱਜ ਜਿਹੜੀਆਂ ਉਹ ਕੋਟ ਕਿਹਨੂੰ ਕਰ ਰਹੀਆਂ? ਬੀਜੇਪੀ ਨੂੰ। ਭਾਵ ਅੱਜ ਸਾਰਿਆਂ ਨੂੰ ਕਿਤੇ ਡਰ ਹੈ। ਇੱਕ ਪਾਸੇ ਇਹ ਵੀ ਨਾਲ ਕਹਿੰਦੇ ਕਿ ਤੁਹਾਡੇ ਪੱਲੇ ਕੀ ਹੈ, ਜਾਂ ਬੀਜੇਪੀ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਜੇ ਜ਼ਮਾਨਤਾਂ ਜ਼ਬਤ ਹੋਣਗੀਆਂ ਫਿਰ ਸਾਡੇ ਕੋਲ ਡਰ ਕਾਹਦਾ ਤੁਹਾਨੂੰ? ਪਰ ਡਰ ਵੀ ਸਾਡੇ ਕੋਲੋਂ ਹੀ ਆ। ਇਹ ਜਿਹੜਾ ਉਹਨਾਂ ਦੇ ਅੰਦਰਲਾ ਜਿਹੜਾ ਖੌਫ ਆ ਉਹਨਾਂ ਨੂੰ ਨਜ਼ਰ ਆ ਰਿਹਾ ਕਿ ਬੀਜੇਪੀ ਜਦੋਂ ਵੀ ਬਾਹਰ ਆਏਗੀ ਇਹ ਵੱਡੀ ਤਾਕਤ ਆਏਗੀ। ਔਰ ਉਹਨਾਂ ਨੇ ਰੋਕਣ ਦਾ ਰਾਹ ਜਿਹੜਾ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਇਹਨਾਂ ਨੂੰ ਰੋਕਣ ਦਾ ਰਾਹ ਸਿਰਫ ਸਿਰਫ ਆਹ ਝੂਠਾ ਪ੍ਰਚਾਰ ਔਰ ਝੂਠੇ ਪ੍ਰਚਾਰ ਦੇ ਵਿੱਚ ਆਪਣੀਆਂ ਪਾਰਟੀਆਂ ਦੇ ਲੀਡਰ ਖੜੇ ਕਰਕੇ ਐਸਾ ਪ੍ਰਚਾਰ ਕਰਨਾ, ਇਹੀ ਉਹਨਾਂ ਦਾ। ਔਰ ਉਹਨੂੰ ਅਸੀਂ ਜਿਹੜਾ ਆ, ਚਾਹੇ ਉਹ ਕਾਂਗਰਸ ਪਾਰਟੀ, ਅਕਾਲੀ ਦਲ, ਕਮਿਊਨਿਸਟ ਜਿੰਨੇ ਵੀ ਹੈ, ਉਹਨਾਂ ਸਾਰਿਆਂ ਦੇ ਉਹਨਾਂ ਨੂੰ ਅਸੀਂ ਵਿਚਾਰਾਂ ਨਾਲ ਆਪਣੇ ਉਹਨਾਂ ਨੂੰ ਜਿਹੜਾ ਲੋਕਾਂ ਸਾਹਮਣੇ ਜਿਹੜਾ ਲਿਆਵਾਂਗੇ ਔਰ ਦੱਸਾਂਗੇ ਕਿ ਹਕੀਕਤ ਦੇ ਵਿੱਚ ਇਹੀ ਦੋਸ਼ੀ ਨੇ ਸਾਰੇ ਪੰਜਾਬ ਦੇ, ਇਹੀ ਦੋਸ਼ੀ ਨੇ ਕਿਸਾਨੀ ਦੇ, ਇਹੀ ਦੋਸ਼ੀ ਨੇ ਸਾਰੇ ਦਲਿਤ ਸਮਾਜ ਦੇ, ਮਹਿਲਾਵਾਂ ਦੇ, ਵਪਾਰੀ ਵਰਗ ਦੇ। ਔਰ ਭਾਰਤੀ ਜਨਤਾ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਸਾਰਿਆਂ ਦੀ ਹਿਤੈਸ਼ੀ ਔਰ ਸਬਕਾ ਸਾਥ ਸਬਕਾ ਵਿਕਾਸ ਦੇ ਨਾਲ ਚੱਲਦੀ ਹੈ।
ਇੱਕ ਪਾਰਟੀ ਦੇ ਵਿੱਚ, ਤੁਹਾਡੀ ਪਾਰਟੀ ਦੇ ਵਿੱਚ ਇੱਕ ਵਿਊ ਉਹ ਨਿਕਲ ਕੇ ਆਇਆ ਸੀਗਾ, ਜਿਆਣੀ ਸਾਹਿਬ ਨੇ ਵੀ ਕਿਹਾ ਸੀਗਾ ਕਿ ਪਾਰਟੀ ਲੀਡਰਸ਼ਿਪ ਪੰਜਾਬ ਦੀ ਜਿਹੜੀ ਹੈ, ਉਹ ਕਿਤੇ ਨਾ ਕਿਤੇ ਜਿਹੜਾ ਪੰਜਾਬ ਦੀ ਸਹੀ ਪਿਕਚਰ ਹੈਗੀ, ਉਹ ਸੈਂਟਰਲ ਲੀਡਰਸ਼ਿਪ ਕੋਲੇ ਪ੍ਰੈਜ਼ੈਂਟ ਨਹੀਂ ਕਰ ਪਾ ਰਹੀ।
ਐਸਾ ਨਹੀਂ ਹੈ ਕਿ ਸੈਂਟਰਲ ਲੀਡਰਸ਼ਿਪ ਨੂੰ ਜਿਹੜੀ ਸਮੇਂ-ਸਮੇਂ ਦੇ ਉੱਤੇ ਗੱਲ ਦੱਸੀ ਗਈ ਹੈ ਔਰ ਉਹਦੇ 'ਚ ਜਿਆਣੀ ਸਾਹਿਬ ਵੀ ਨਾਲ ਗਏ ਆ ਔਰ ਉਹਨਾਂ ਨੇ ਸਾਰਿਆਂ ਸਾਹਮਣੇ ਪਿਕਚਰ ਕਲੀਅਰ ਹੋਈ ਆ। ਹੁਣ ਤਾਂ ਨੈਚੁਰਲੀ ਹੈ ਕਿ ਕਿਤੇ ਨਾ ਕਿਤੇ ਕਈ ਵਾਰੀ ਜਦੋਂ ਸਮੱਸਿਆਵਾਂ ਵੱਡੀਆਂ ਹੁੰਦੀਆਂ, ਛੇਤੀ ਹੱਲ ਹੋ ਜਾਣ, ਉਹਦੀ ਚਿੰਤਾ ਸਾਰਿਆਂ ਨੂੰ ਹੁੰਦੀ ਆ। ਔਰ ਜਿਆਣੀ ਸਾਹਿਬ ਨੂੰ ਵੀ ਚਿੰਤਾ ਸੀ ਕਿ ਜਲਦੀ ਜਲਦੀ ਹੱਲ ਹੋਵੇ ਔਰ ਸਾਰੀ ਪਾਰਟੀ ਲੱਗੀ ਆ ਇਹਦੇ 'ਚ।
ਤੇ ਇੱਕ ਗੱਲ ਨਿਕਲ ਕੇ ਆ ਰਹੀ ਹੈ ਰਾਜਨੀਤਿਕ ਹਲਕਿਆਂ ਦੇ ਵਿੱਚ ਕਿ ਜਿੱਦਾਂ ਹਰਿਆਣੇ ਦੇ ਵਿੱਚ ਸੋਸ਼ਲ ਇੰਜੀਨੀਅਰਿੰਗ ਕਹਿੰਦੇ ਆ ਬੀਜੇਪੀ ਦੀ ਸੀਗੀ, ਜਿਹੜਾ ਨਾਨ ਜੱਟ ਸੀਗਾ ਉੱਥੇ, ਨਾਨ ਜਾਟ ਜਿਹੜਾ ਸੀਗਾ, ਉਹਨਾਂ ਨੂੰ ਕੰਸੋਲੀਡੇਟ ਕਰਕੇ ਹਰਿਆਣਾ ਦਾ ਜਿਹੜਾ ਸੀਗਾ ਪੋਲੀਟੀਕਲ ਲੈਂਡਸਕੇਪ ਜਿਹੜਾ ਸੀਗਾ ਉਹ ਬਦਲਤਿਆ ਸੀਗਾ। ਤੇ ਪੰਜਾਬ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ ਗੱਲਾਂ ਹੋ ਰਹੀਆਂ ਕਿ ਜਿਹੜਾ ਹਿੰਦੂ ਤੇ ਦਲਿਤ ਕੰਸੋਲੀਡੇਸ਼ਨ ਬੀਜੇਪੀ ਕਹਿ ਰਹੇ ਹੈ ਕਿ ਉਹ ਕਰੇਗੀ ਪੰਜਾਬ ਦੇ ਵਿੱਚ ਆਪਣੇ ਇਲੈਕਸ਼ਨ ਉਸ ਨੂੰ ਇਲੈਕਸ਼ਨ ਪ੍ਰੋਸਪੈਕਟਸ ਵਾਸਤੇ?
ਦੇਖੋ, ਅਸੀਂ ਸਾਰੇ ਵਰਗਾਂ ਦੇ ਕੋਲ ਜਾਣਾ, ਸਾਰੇ ਵਰਗਾਂ ਦੀ ਗੱਲ ਕਰਨੀ ਔਰ ਸਬਕਾ ਸਾਥ ਸਬਕੇ ਵਿਕਾਸ ਦੀ ਗੱਲ ਕਰਦੇ ਹਾਂ। ਹਰ ਵਰਗ ਦੇ ਕੋਲ ਜਾਵਾਂਗੇ ਔਰ ਹਰ ਵਰਗ ਨੂੰ ਜਿਹੜਾ ਆਪਣੀਆਂ ਜਿਹੜੀਆਂ ਆਪਣੀ ਗੱਲਾਂ ਰੱਖਾਂਗੇ ਔਰ ਉਹਨਾਂ ਨੂੰ ਨਾਲ ਜੋੜਾਂਗੇ।
ਜੀ, ਇਹ ਸੀਗੇ ਸਾਬਕਾ ਮਿਨਿਸਟਰ Vijay Sampla ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਉਹ ਪੰਜਾਬ ਦੇ ਵਿੱਚ ਹਰ ਵਰਗ ਨੂੰ ਨਾਲ ਲੈ ਕੇ ਬੀਜੇਪੀ ਚੱਲੇਗੀ ਤੇ ਇੱਕ ਵੱਡੀ ਫੋਰਸ ਦੇ ਵਿੱਚ ਬੀਜੇਪੀ ਨੂੰ ਉਭਾਰਨਗੇ। ਤੇ ਉਸ ਦੀ ਤਿਆਰੀਆਂ ਜਿਹੜੀਆਂ ਹੈਗੀਆਂ, ਉਹ ਟ੍ਰੇਨਿੰਗ ਕੈਂਪ ਇੱਥੇ ਆ ਚੰਡੀਗੜ੍ਹ ਦੇ ਵਿੱਚ ਸੀਗਾ ਤੇ ਇਹ ਟ੍ਰੇਨਿੰਗ ਕੈਂਪਸ ਜਿਹੜਾ ਉਹ ਨਿਚਲੇ ਲੈਵਲ ਤੇ, ਲੋਅਰ ਲੈਵਲ ਤੇ ਪਾਰਟੀ ਦੇ ਵਰਕਰਸ ਦੇ ਵਾਸਤੇ ਹੋਣਗੇ, ਤਾਂ ਕਿ ਉਹ ਅਸਲ ਪਿਕਚਰ ਜਿਹੜੀ ਹੈਗੀ ਉਹ ਵਰਕਰਸ ਤੱਕ, ਜਨਤਾ ਤੱਕ ਪਹੁੰਚਾਣ ਕਿ ਬੀਜੇਪੀ ਕਿੱਦਾਂ ਉਹਨਾਂ ਦੇ ਵਾਸਤੇ ਕੰਮ ਕਰ ਰਹੀ ਹੈ, ਕਿੱਦਾਂ ਜਨਤਾ ਵਾਸਤੇ ਕੰਮ ਕਰ ਰਹੀ ਹੈ।